ਮੇਰੇ ਭਰਾ ਤੋਂ ਕੋਈ ਗੱਡੀ ਵੱਜ ਗਈ ਤੇ ਨੁਕਸਾਨ ਹੋਇਆ। ਅਸੀਂ ਪ੍ਰਾਥਮਿਕ ਤੌਰ ਤੇ ਪਹਿਲਾਂ ਸਿਵਲ ਹਸਪੀਟਲ ਪੇਸ਼ੈਂਟ ਲੈ ਕੇ ਆਏ। ਇਹਨਾਂ ਨੇ ਇੱਥੋਂ ਰੈਫਰ ਕਰਕੇ ਪਤਾ ਨਹੀਂ ਕਿਹੜੇ ਨੇ ਐਂਬੂਲੈਂਸ ਵਾਲਿਆਂ ਨੂੰ ਪਹਿਲਾਂ ਹੀ ਬੁਲਾ ਲੈਂਦੇ ਆ ਜੀ। ਅਸੀਂ ਆਪਦੀ ਐਂਬੂਲੈਂਸ ਲੈ ਕੇ ਚੱਲੇ ਸੀ ਤੇ ਆਪਦੀ ਐਂਬੂਲੈਂਸ ਤੇ ਸਾਨੂੰ ਪਾਉਣ ਨਹੀਂ ਦਿੱਤਾ। ਪੇਸ਼ੈਂਟ ਧੱਕੇ ਨਾਲ ਆਪਦੀ ਗੱਡੀ 'ਚ ਪਾ ਕੇ ਸਾਡੇ ਐਂਬੂਲੈਂਸ ਵਾਲੇ ਨਾਲ ਵੀ ਲੜ ਪਏ। ਕਹਿੰਦੇ ਵੀ ਤੁਸੀਂ ਇਹ ਕਿਵੇਂ ਜਾ ਵੜੂਗਾ, ਫਿਰ ਇਹਨੂੰ ਲੈ ਜਾਓਗੇ ਤੁਸੀਂ? ਫਿਰ ਅਸੀਂ ਕਿਹਾ ਵੀ ਸਰਕਾਰੀ ਹਸਪਤਾਲ ਏਮਜ਼ ਲੈ ਜਾਓ। ਨਹੀਂ ਜੀ, ਚੱਕ ਕੇ ਇਹ ਪਲਸ ਹਸਪੀਟਲ ਲੈ ਗਏ। ਪਤਾ ਨਹੀਂ ਤਾਂ ਬਈ ਉੱਥੇ ਵੀ ਕਮਿਸ਼ਨ ਇਹਨਾਂ ਦਾ, ਇੱਥੋਂ ਵਾਲੇ ਡਾਕਟਰਾਂ ਨੂੰ ਵੀ ਕਮਿਸ਼ਨ ਦਿੰਦੇ ਆ।
ਅਸੀਂ ਯੂਨੀਅਨ ਬਣਾਈ ਸੀ ਅੱਜ ਤੋਂ ਕੋਈ 5 ਮਹੀਨੇ ਪਹਿਲੇ, ਸਾਰਿਆਂ ਦੀ ਸਹਿਮਤੀ ਨਾਲ। ਉਹ ਅੰਦਰ ਦਾ ਕਿਹਾ ਸੀ ਵੀ ਇਹ ਸਾਡਾ ਰੋਜ਼ ਦਾ ਇਹਨਾਂ ਦਾ ਖਰਚਾ ਹੁੰਦਾ ਸੀਗਾ, ਰੋਟੀ ਦਾ, ਸਮੋਸਿਆਂ ਦਾ, ਚਾਹ ਦਾ, ਫਿਰ ਰੋਟੀ ਦਾ, ਐਂ ਕਰਕੇ ਰੋਟੀ ਦਾ ਖਰਚਾ ਹੁੰਦਾ ਸੀ, ਉਹ ਦੇਣੀ ਪੈਂਦੀ ਸੀਗੀ।
ਜੋ ਚੀਜ਼ ਮੰਗ ਲੈਂਦੇ ਸੀ ਅੰਦਰ ਉਹਦੇ ਲਈ।
ਰੋਜ਼ ਦਾ ਸਾਡੇ ਕੋਲ ਇੰਨਾ ਖਰਚਾ ਨਹੀਂ ਭਰਿਆ ਜਾਂਦਾ ਸੀ, ਅਸੀਂ ਯੂਨੀਅਨ ਬੰਦ ਕਰ। ਇਹਨਾਂ ਨੇ ਬੰਦਾ ਸਿੰਦਰ ਕ੍ਰਿਸ਼ਨ ਕੁਮਾਰ, ਜਿਹੜਾ ਇਹਨੂੰ ਪੇਸ਼ੈਂਟ ਸਟਾਫ ਇਹਨਾਂ ਨੂੰ ਰੋਜ਼ ਫੋਨ ਕਰਦੇ ਤੇ ਰਾਤ ਨੂੰ ਘੱਟੋ ਘੱਟ 500 ਦੀ 600 ਦੀ ਡੇਲੀ ਦੀ ਰੋਟੀ ਆਉਂਦੀ ਹੈ। ਪਲੱਸ ਜਿਹੜਾ ਪੇਸ਼ੈਂਟ ਜਾਂਦਾ ਇਹਨਾਂ ਦੀ ਗੱਡੀ ਤੇ, ਉਹ 500 ਰੁਪਿਆ ਪੇਸ਼ੈਂਟ ਤੋਂ ਲੈਂਦੇ ਨੇ ਵੱਖਰੇ ਸਟਾਫ।
ਐਮਰਜੰਸੀ ਸਟਾਫ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਰਾਜੂ ਮਿਸਤਰੀ ਹੈ ਜੀ ਮੇਰਾ ਨਾਮ।
ਕੀ ਗੱਲ ਕੀ ਹੋਈ ਸੀਗੀ ਜੀ?
ਮੇਰੀ ਗੱਲ ਇਹ ਹੋਈ ਕਿ ਤਾਏ ਦਾ ਮੁੰਡਾ ਦਾ ਹੋਇਆ ਐਕਸੀਡੈਂਟ, ਉਹਦੀ ਲੱਤ ਟੁੱਟ ਗਈ।
ਜੀ ਜੀ।
ਜਦੋਂ ਉਧਰੋਂ ਚੱਲੇ ਹੈ, ਕਾਲਜ ਰੋਡ ਹੋਇਆ ਐਕਸੀਡੈਂਟ, ਜਦੋਂ ਉਹ ਚੱਲੇ ਹੈ ਤੇ ਮੈਂ ਉਹਨੂੰ ਕਿਹਾ ਸਰਕਾਰੀ ਹਸਪੀਟਲ ਚੱਲੋ ਤੇ ਮੈਂ ਆ ਗਿਆ ਤੁਹਾਡੇ ਮਗਰ ਮਗਰ। ਜਦੋਂ ਗੱਲ ਕੀ ਹੋਈ, ਉਹਨੇ ਮੈਨੂੰ ਇਹ ਗੱਲ ਕਹੀ ਤੇ ਮੈਂ ਸੋਨੂ ਗਰੋਵਰ ਨੂੰ ਫੋਨ ਕੀਤਾ। ਸੋਨੂ ਗਰੋਵਰ ਨੂੰ ਫੋਨ ਕੀਤਾ, ਸੋਨੂ ਬਾਈ ਤੂੰ ਇਸ ਤਰ੍ਹਾਂ ਕਰ ਜਿਵੇਂ ਤੈਨੂੰ ਸਹੀ ਲੱਗਦਾ, ਪਹਿਲਾਂ ਉਹਦੇ ਕੋਲ ਜਾ ਕੇ ਸੰਭਾਲ ਉਹਨੂੰ ਕਿ ਕਿੰਨੀ ਕੁ ਵੱਜੀ ਹੈ, ਕੀ ਹਿਸਾਬ ਦਾ। ਉਹ ਕਹਿੰਦਾ ਲੱਤ ਟੁੱਟ ਗਈ। ਤੇ ਮੈਂ ਕਿਹਾ ਚਲ ਕੋਈ ਗੱਲ ਨਹੀਂ, ਮੈਂ ਵੀ ਆ ਗਿਆ। ਮੈਂ ਗਿਆ ਜੀ ਤੇ ਜਦੋਂ ਗਿਆ ਅੰਦਰ ਮੈਂ ਵੇਖਿਆ ਲੱਤ ਟੁੱਟੀ ਹੈ। ਉਹ ਕਹਿੰਦਾ ਯਾਰ ਇੱਥੇ ਰੈਫਰ ਕਰਨਾ ਪੈਣਾ ਹੈ।
ਸਰਕਾਰੀ ਹਸਪਤਾਲ ਵਾਲੇ ਕਹਿੰਦੇ?
ਸਰਕਾਰੀ ਹਸਪਤਾਲ ਵਾਲੇ ਕਹਿੰਦੇ ਰੈਫਰ ਕਰਨਾ ਪੈਣਾ ਹੈ। ਤੇ ਮੈਂ ਕਿਹਾ ਰੈਫਰ ਤਾਂ ਕਰਾਂਗੇ ਅਸੀਂ, ਪਹਿਲਾਂ ਐਕਸਰਾ ਤਾਂ ਕਰਾਈਏ।
ਜੀ ਜੀ ਜੀ।
ਐਕਸਰਾ ਕਰਾ ਕੇ ਤੇ ਜਦੋਂ ਮੰਨ ਕੇ ਚਲੋ ਅਸੀਂ ਐਮਰਜੈਂਸੀ ਤੋਂ ਬਾਹਰ ਕੱਢਿਆ ਤੇ ਰੌਲਾ ਇਹ ਹੋਇਆ ਜੀ ਕਿ ਐਂਬੂਲੈਂਸਾਂ ਖੜੀਆਂ ਦੋ, ਪਰ ਮੈਂ ਮੋਨੂ ਗਰੋਵਰ ਨੂੰ ਜਾਂ ਸੋਨੂ ਗਰੋਵਰ ਨੂੰ ਫੋਨ ਕੀਤਾ, ਉਹਨਾਂ ਨੇ ਆਪਦੀ ਗੱਡੀ ਲਾਈ ਹੋਈ ਸੀਗੀ, ਪਰ ਇਹਦਾ ਇੱਕ ਕੋਰਟ
ਜੀ ਜੀ। ਅੱਛਾ, ਇੱਕ ਤੋਂ ਇਹਨਾਂ ਤੁਸੀਂ ਫੋਨ ਕੀਤਾ, ਉਹਨਾਂ ਨੇ ਗੱਡੀ ਲਾ ਲਈ ਤੇ ਕਿ ਪਹਿਲਾਂ ਹੀ ਲੱਗੀ ਹੋਈ ਸੀ ਉੱਥੇ?
ਹਾਂਜੀ।
ਅੱਛਾ ਜੀ।
ਤੇ ਮੈਨੂੰ ਕਹਿੰਦਾ ਫ੍ਰੀ ਚੱਲੀ ਹੈ। ਮੈਂ ਕਿਹਾ ਫ੍ਰੀ ਲੈ ਕੇ ਨਹੀਂ ਜਾਣੀ। ਜਦੋਂ ਮੈਂ ਉਹਨੂੰ ਹਾਂਜੀ, ਤੇ ਮੈਂ ਕਿਹਾ ਫ੍ਰੀ ਲੈ ਕੇ ਨਹੀਂ ਜਾਣੀ ਮੈਂ।
ਅੱਛਾ, ਉਹ ਦੂਜਾ ਐਂਬੂਲੈਂਸ ਵਾਲਾ ਕਹਿੰਦਾ ਫਰੀ ਚੱਲੀ ਹੈ।
ਤੇ ਮੈਂ ਕਿਹਾ ਮੈਂ ਮੋਨੂ ਨੂੰ, ਮੈਂ ਕਿਹਾ ਮੈਂ ਗੱਡੀ ਲਾ ਲੈ। ਇੱਕ ਉਹਨਾਂ ਨਾਲ ਇੱਕ ਬ੍ਰਦਰ ਹੋਰ ਸੀਗਾ ਆਪਣਾ ਵੀ ਜਾਣਕਾਰੀ 'ਚ ਹੈ, ਪਰ ਉਹਦੇ ਨਾਲ ਹੱਥਾ ਪਈ, ਮੰਨ ਕੇ ਚਲੋ ਜਿਵੇਂ ਕਿ ਉਹਦੇ ਨਾਲ ਗਲ ਪੈ ਗਏ ਉਹਦੇ। ਠੀਕ ਹੈ, ਉਹ ਕਹਿੰਦਾ ਬਾਈ ਗੱਡੀ ਫ੍ਰੀ ਚੱਲੀ ਹੈ। ਮੈਂ ਕਿਹਾ ਲੈ ਕੇ ਨਹੀਂ ਜਾਣਾ ਗਾ। ਮੈਂ ਕਿਹਾ ਜਦੋਂ ਉਹਦਾ ਅਸੀਂ ਪਹਿਲਾਂ ਨਵੀਨ ਸਿਟੀ ਮੈਂ ਕਿਹਾ ਐਕਸਰਾ ਕਰਾਈਏ, ਫਿਰ ਸਾਨੂੰ ਉਹ ਸਿਮਰਨ ਲੈ ਵਾਲੇ ਨੇ ਮੰਨ ਕੇ ਚਲੋ ਉਦੋਂ ਐਕਸਰਾ ਕਰਾਇਆ ਸੀ।
ਦੂਜੀ ਗੱਡੀ ਕਿਹਦੀ, ਪਤਾ ਲੱਗਿਆ ਕੋਈ?
ਦੂਜੀ ਦਾ ਮੈਨੂੰ ਨਹੀਂ ਧਿਆਨ।
ਅੱਛਾ ਅੱਛਾ, ਫਿਰ ਕੀ ਗੱਲ ਹੋਈ ਜੀ?
ਫਿਰ ਕੀ ਉਹ ਆਪਸ 'ਚ ਬਾਅਦ 'ਚ ਬਹਿਸਬਾਜ਼ੀ ਆਪਸ ਹੀ ਕਰਨ ਲੱਗੇ ਬਹੁਤ ਜ਼ਿਆਦਾ।
ਅੱਛਾ, ਉਹ ਦੋਨੋਂ ਐਂਬੂਲੈਂਸ ਵਾਲੇ?
ਉਹ ਹਾਂਜੀ, ਬਹੁਤ ਜ਼ਿਆਦਾ ਯਾਨੀ ਕਿ ਹੋਈ ਸੀਗੀ ਕਿ ਬਹਿਸਬਾਜ਼ੀ ਵਾਲੀ ਹੋਣ ਲੱਗੀ। ਕਹਿੰਦਾ, ਉਹ ਕਹਿੰਦਾ, ਮੈਂ ਕਿਹਾ ਬਈ ਮੈਂ ਲੈ ਕੇ ਨਹੀਂ ਜਾਣਾ, ਮੈਂ ਜਾ ਰਿਹਾ, ਮੋਨੂ ਗਰੋਵਰ ਦੀ ਗੱਡੀ 'ਚ ਹੀ ਹੈਗਾ। ਤੇ ਫਿਰ ਅਸੀਂ ਆਪਦਾ ਨਿਕਲ ਗਏ ਤੇ ਉਹ ਕੋਟ ਪਾਇਆ ਸੀ ਕਾਲੇ ਰੰਗ ਦਾ, ਮੈਨੂੰ ਉਹ ਬੰਦੇ ਦਾ ਨਾਂ ਪੂਰਾ ਧਿਆਨ 'ਚ ਨਹੀਂ ਹੈਗਾ।
ਜੀ ਜੀ, ਕੀ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਪੁਲਿਸ ਤੋਂ ਕੀ ਮੰਗ ਕਰਦੇ ਹੋ ਵੀ ਇਹੋ ਜਿਹੇ ਤੁਹਾਡੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋਵੇ?
ਮੈਂ ਕਹਿੰਦਾ ਜੀ ਇਹ ਕਿਸ ਤਰ੍ਹਾਂ ਧੱਕਾ ਕਿਸੇ ਨਾਲ ਵੀ ਨਾ ਹੋਵੇ।
ਨਾਮ ਹੈ ਤੇ ਕੀ ਤੁਹਾਡੇ ਨਾਲ ਕੀ ਵਾਪਰਿਆ ਸੀ ਹਸਪਤਾਲ ਦੇ ਵਿੱਚ?
ਮੇਰਾ ਨਾਮ ਰਾਜਵੀਰ ਸਿੰਘ ਹੈ ਵੀਰੇ, ਠੀਕ ਹੈ। ਸਾਡੇ ਤੋਂ ਅੱਜ ਤੋਂ 20 ਕੁ ਦਿਨ ਪਹਿਲਾਂ, ਮਹੀਨਾ ਪਹਿਲਾਂ ਦੀ ਗੱਲ ਹੈ, ਮੇਰੇ ਭਰਾ ਤੋਂ ਕੋਈ ਗੱਡੀ ਵੱਜ ਗਈ ਤੇ ਨੁਕਸਾਨ ਹੋਇਆ। ਅਸੀਂ ਪ੍ਰਾਥਮਿਕ ਤੌਰ ਤੇ ਪਹਿਲਾਂ ਸਿਵਲ ਹਸਪੀਟਲ ਪੇਸ਼ੈਂਟ ਲੈ ਕੇ ਆਏ। ਇਹਨਾਂ ਨੇ ਇੱਥੋਂ ਰੈਫਰ ਕਰਕੇ ਪਤਾ ਨਹੀਂ ਕਿਹੜੇ ਨੇ ਐਂਬੂਲੈਂਸ ਵਾਲਿਆਂ ਨੂੰ ਪਹਿਲਾਂ ਹੀ ਬੁਲਾ ਲੈਂਦੇ ਆ ਜੀ। ਅਸੀਂ ਆਪਦੀ ਐਂਬੂਲੈਂਸ ਲੈ ਕੇ ਚੱਲੇ ਸੀ ਤੇ ਆਪਦੀ ਐਂਬੂਲੈਂਸ ਤੇ ਸਾਨੂੰ ਪਾਉਣ ਨਹੀਂ ਦਿੱਤਾ। ਪੇਸ਼ੈਂਟ ਧੱਕੇ ਨਾਲ ਆਪਦੀ ਗੱਡੀ 'ਚ ਪਾ ਕੇ ਸਾਡੇ ਐਂਬੂਲੈਂਸ ਵਾਲੇ ਨਾਲ ਵੀ ਲੜ ਪਏ। ਕਹਿੰਦੇ ਵੀ ਤੁਸੀਂ ਇਹ ਕਿਵੇਂ ਜਾ ਵੜੂਗਾ, ਫਿਰ ਇਹਨੂੰ ਲੈ ਜਾਓਗੇ ਤੁਸੀਂ, ਸਾਡਾ ਧੱਕਾ ਕੀਤਾ। ਫਿਰ ਅਸੀਂ ਕਿਹਾ ਵੀ ਸਰਕਾਰੀ ਹਸਪਤਾਲ ਏਮਜ਼ ਲੈ ਜਾਓ, ਨਹੀਂ ਜੀ, ਚੱਕ ਕੇ ਇਹ ਪਲਸ ਹਸਪੀਟਲ ਲੈ ਗਏ। ਪਤਾ ਨਹੀਂ ਤਾਂ ਬਈ ਉੱਥੇ ਵੀ ਕਮਿਸ਼ਨ ਇਹਨਾਂ ਦਾ, ਇੱਥੋਂ ਵਾਲੇ ਡਾਕਟਰਾਂ ਨੂੰ ਵੀ ਕਮਿਸ਼ਨ ਦਿੰਦੇ ਆ। ਉੱਥੇ ਜਾ ਕੇ ਫਿਰ ਕਹਿੰਦੇ ਜੀ ਸਾਨੂੰ 3500 ਰੁਪਈਆ ਦਿਓ, ਹਾਲਾਂਕਿ ਅਸੀਂ ਆਪਦੀ ਗੱਡੀ ਸਿਰਫ ਸਾਡਾ 1000 ਰੁਪਏ ਖਰਚਾ ਹੋਣਾ ਸੀ, ਡੀਜ਼ਲ, ਕੱਲਾ ਡੀਜ਼ਲ ਦਾ ਖਰਚਾ ਹੋਣਾ ਸੀ ਸਾਡਾ। ਉੱਥੇ ਜਾ ਕੇ ਸਾਡੇ ਪੇਸ਼ੈਂਟ ਨਾਲ ਵੀ ਲੜ ਪਏ, ਕਹਿੰਦੇ ਤੁਸੀਂ ਕਹਿ ਦਿਓ ਵੀ ਏਮਜ਼ ਬੈੱਡ ਹੈ ਨਹੀਂ। ਤੁਸੀਂ ਇਹ ਦੱਸੋ ਮੈਨੂੰ ਵੀ ਐਡਾ ਵੱਡਾ ਇੰਸਟੀਚਿਊਟ ਹੈ ਏਮਜ਼ ਹਸਪੀਟਲ, ਉੱਥੇ ਕਦੇ ਬੈੱਡ ਦੀ ਕਮੀ ਹੋਊਗੀ ਇੱਕ ਪੇਸ਼ੈਂਟ ਵਾਸਤੇ? ਤੇ ਸਿਰਫ ਸਿੰਪਲ ਫ੍ਰੈਕਚਰ ਸੀਗਾ ਉਹਦੇ, ਠੀਕ ਹੈ।
ਜੀ ਜੀ
ਉਹਨਾਂ ਨੂੰ ਕਹਿੰਦੇ ਤੁਸੀਂ ਕਹਿ ਦਿਓ ਡਾਕਟਰ ਦੇ ਬੈੱਡ ਹੈ ਨਹੀਂ। ਫਿਰ ਅਸੀਂ ਕਿਹਾ ਡਾਕਟਰ ਨਾਲ ਗੱਲ ਕਰਾਓ, ਕਿਹੜਾ ਕਹਿੰਦਾ ਵੀ ਤੁਹਾਨੂੰ ਜਵਾਬ ਦਿੱਤਾ ਵੀ ਇੱਥੋਂ ਲੈ ਜਾਓ, ਏਮਜ਼ ਵਿੱਚ ਬੈੱਡ ਨਹੀਂ ਹੈਗੇ।
ਜੀ ਜੀ
ਇਹਦਾ ਸਰਕਾਰ ਨੂੰ ਸਿੱਧਾ ਇਹ ਚੈਲੰਜ ਕਰ ਰਹੇ ਆ ਵੀ ਸਰਕਾਰੀ ਹਸਪੀਟਲ 'ਚ ਬੈੱਡ ਹੀ ਨਹੀਂ ਹੈਗੇ।
ਜੀ ਜੀ
ਆਪਦੇ ਕਮਿਸ਼ਨ ਪਿੱਛੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਤੇ ਸਿਵਲ ਹਸਪੀਟਲ ਵਿੱਚ ਵੀ ਇਹ ਵੀ ਇਨਕੁਆਇਰੀ ਕੀਤੀ ਜਾਵੇ ਅਬੋਹਰ ਵਾਲੇ 'ਚ ਵੀ ਐਂਬੂਲੈਂਸ ਵਾਲਿਆਂ ਨੂੰ ਫੋਨ ਕੌਣ ਕਰਕੇ ਬੁਲਾਉਂਦਾ ਵੀ ਆ ਜਾਓ ਪੇਸ਼ੈਂਟ ਆ ਗਿਆ।
ਜੀ
ਕਮਿਸ਼ਨ ਪਿੱਛੇ ਲੋਕਾਂ ਨੂੰ ਰੈਫਰ ਕਰ ਦਿੰਦੇ ਆ ਇੱਥੋਂ ਵੀ ਸਾਨੂੰ ਐਂਬੂਲੈਂਸ ਵੱਲੋਂ ਕਮਿਸ਼ਨ ਮਿਲੂਗਾ।
ਜੀ ਜੀ
ਇੱਥੇ ਸਿੱਧੀ ਪੱਟੀਆਂ ਕਰਕੇ ਸਿੱਧਾ ਭੇਜ ਦਿੰਦੇ ਪੇਸ਼ੈਂਟ, ਹਾਲਾਂਕਿ ਮਾੜਾ ਮੋਟਾ ਫ੍ਰੈਕਚਰ ਹੋਵੇ ਤਾਂ ਵੀ ਭੇਜ ਦਿਓ।
ਜੀ
ਸਾਰਾ ਕੁਝ ਇੱਥੇ ਹੋ ਸਕਦਾ ਸੀਗਾ। ਇੱਕ ਫ੍ਰੈਕਚਰ ਵਾਲੇ ਪੇਸ਼ੈਂਟ ਨੂੰ ਵੀ ਰੈਫਰ ਕਰ ਦਿੱਤਾ ਗਿਆ ਇੱਥੋਂ।
ਜੀ
ਤੇ ਮੈਂ ਚਾਹੁੰਦਾ ਵੀ ਪੂਰੀ ਤਹਿਕੀਕਾਤ ਕੀਤੀ ਜਾਵੇ ਇਹਦੀ ਤੇ ਸਾਰਿਆਂ ਦਾ ਜਿਹੜਾ ਕਾਗਜ਼ ਵੀ ਪੂਰੇ ਚੈੱਕ ਕੀਤੇ ਜਾਣ। ਇੱਕ ਇੱਕ ਬੰਦੇ ਕੋਲੇ ਚਾਰ ਚਾਰ ਗੱਡੀਆਂ ਇੱਥੇ ਰੱਖੀਆਂ ਹੋਈਆਂ, ਕੀ ਅਥਾਰਟੀ ਉਹਨਾਂ ਕੋਲੇ ਕਿ ਕਿਸੇ ਦੇ ਵਿੱਚ ਉਹਦੇ ਪੈਰਾਮੀਟਰ 'ਚ ਪੂਰੇ ਉਤਰਦੀ ਵੀ ਨਹੀਂ ਉਤਰਦੀ। ਆਰਟੀਓ ਤੋਂ ਵੀ ਕਾਗਜ਼ ਚੈੱਕ ਕਰਾਏ ਜਾਣ। ਮੇਰੇ ਕੋਲ ਟਾਈਮ ਨਹੀਂ ਲੱਗਿਆ, ਥੋੜਾ ਬਿਜ਼ੀ ਸੀ, ਨਹੀਂ ਮੈਂ ਆਰਟੀਆਈ ਪਾ ਕੇ ਆਰਟੀਓ ਸਾਹਿਬ ਨੂੰ ਵੀ ਕੰਪਲੇਂਟ ਕਰਨੀ ਸੀ।
ਮੋਨੂ ਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਮੋਨੂ ਗਰੋਵਰ ਐਂਬੂਲੈਂਸ ਦਾ ਚਾਲਕ ਹਾਂ।
ਹੂੰ ਹੂੰ
ਠੀਕ ਹੈ ਜੀ। ਐ ਕਰਕੇ ਅਸੀਂ ਯੂਨੀਅਨ ਬਣਾਈ ਸੀ ਅੱਜ ਤੋਂ ਕੋਈ 5 ਮਹੀਨੇ ਪਹਿਲੇ।
ਜੀ ਜੀ।
ਠੀਕ ਹੈ, ਯੂਨੀਅਨ ਬਣੀ ਸੀ ਸਾਰਿਆਂ ਦੀ ਸਹਿਮਤੀ ਨਾਲ ਵੀ ਇਹ ਕਰਕੇ ਯੂਨੀਅਨ ਬਣਾਈ ਹੈ। ਤੇ ਅੰਦਰ ਸਾਨੂੰ ਅੰਦਰ ਦਾ ਕਿਹਾ ਸੀ ਵੀ ਇਹ ਸਾਡਾ ਰੋਜ਼ ਦਾ ਇਹਨਾਂ ਦਾ ਖਰਚਾ ਹੁੰਦਾ ਸੀਗਾ, ਰੋਟੀ ਦਾ, ਸਮੋਸਿਆਂ ਦਾ, ਚਾਹ ਦਾ, ਫਿਰ ਰੋਟੀ ਦਾ, ਐ ਕਰਕੇ ਰੋਟੀ ਦਾ ਖਰਚਾ ਹੁੰਦਾ ਸੀ, ਉਹ ਦੇਣੀ ਪੈਂਦੀ ਸੀਗੀ।
ਜੋ ਚੀਜ਼ ਮੰਗ ਲੈਂਦੇ ਸੀ ਅੰਦਰ ਉਹਦੇ ਲਈ।
ਇਹ ਕਹਿੰਦੇ ਜੇ ਤੁਸੀਂ ਨਾ ਦਿਓਗੇ ਤਾਂ ਅਸੀਂ 108 ਤੇ ਪੇਸ਼ੈਂਟ ਭੇਜਾਂਗੇ, ਅਸੀਂ ਪ੍ਰਾਈਵੇਟ ਤੇ ਨਹੀਂ ਭੇਜਦੇ।
ਜੀ ਜੀ
ਠੀਕ ਹੈ, ਅਸੀਂ ਯੂਨੀਅਨ ਬੰਦ ਹੋ ਗਈ ਸਾਡੀ। ਅਸੀਂ ਯੂਨੀਅਨ ਚ ਅਸੀਂ ਸਾਨੂੰ ਰੋਜ਼ ਦਾ ਸਾਡੇ ਕੋਲ ਇੰਨਾ ਖਰਚਾ ਨਹੀਂ ਭਰਿਆ ਜਾਂਦਾ ਸੀ, ਅਸੀਂ ਯੂਨੀਅਨ ਬੰਦ ਕਰਤੀ। ਠੀਕ ਹੈ, ਇੱਧਰੋਂ ਦੀ ਇਹਨਾਂ ਨੇ ਬੰਦਾ ਸਿੰਦਰ ਕ੍ਰਿਸ਼ਨ ਕੁਮਾਰ ਜਿਹੜਾ ਇਹਨੂੰ ਪੇਸ਼ੈਂਟ ਸਟਾਫ ਇਹਨਾਂ ਨੂੰ ਰੋਜ਼ ਫੋਨ ਕਰਦੇ ਤੇ ਰਾਤ ਨੂੰ ਘੱਟੋ ਘੱਟ 500 ਦੀ 600 ਦੀ ਡੇਲੀ ਦੀ ਰੋਟੀ ਆਉਂਦੀ ਹੈ।
ਜੀ ਜੀ ਜੀ
ਪਲੱਸ ਜਿਹੜਾ ਪੇਸ਼ੈਂਟ ਜਾਂਦਾ ਇਹਨਾਂ ਦੀ ਗੱਡੀ ਤੇ, ਉਹ 500 ਰੁਪਿਆ ਪੇਸ਼ੈਂਟ ਤੋਂ ਲੈਂਦੇ ਨੇ ਵੱਖਰੇ ਸਟਾਫ।
ਐਮਰਜੰਸੀ ਸਟਾਫ?
ਹਾਂਜੀ, ਵੱਖਰਾ ਸਟਾਫ 500 ਰੁਪਿਆ ਪਰ ਪੇਸ਼ੈਂਟ ਦਾ ਲੈਂਦੇ ਨੇ, ਠੀਕ ਹੈ। ਸਾਡੇ ਤੋਂ ਇਹ ਸਾਡੇ ਸੂਤ ਨਹੀਂ ਆਇਆ, ਤਾਂ ਕਰਕੇ ਅਸੀਂ ਯੂਨੀਅਨ ਬੰਦ ਕਰਤੀ। ਹੁਣ ਕਹਿਣ ਦਾ ਮਤਲਬ ਇਹ ਹੈ ਵੀ ਕੁਛ ਕੱਲ ਪਰਸੋਂ ਦਿਨਾਂ 'ਚ ਜਿਵੇਂ ਕੋਈ ਪੇਸ਼ੈਂਟ ਸਾਨੂੰ ਫੋਨ ਕਰਦਾ ਹੈ ਵੀ ਐਂ ਕਰਕੇ ਪੇਸ਼ੈਂਟ ਹੈ, ਅਸੀਂ ਅੰਦਰ ਜਾਂਦੇ ਹਾਂ, ਅੰਦਰਲਾ ਸਟਾਫ ਇਹਨੂੰ ਫੋਨ ਕਰ ਦਿੰਦਾ ਵੀ ਤੂੰ ਆ, ਠੀਕ ਹੈ। ਇਹ ਆਂਦੇ ਹੈ, ਧੱਕੇ ਨਾਲ ਸਾਡੇ ਹੱਥੋਂ ਦੀ ਸਟ੍ਰੈਚਰ ਖੋਹਦੇ ਨੇ, ਜੋ ਗੱਲ ਸਰਾਸਰ ਗਲਤ ਹੈ। ਅਸੀਂ ਦੱਸੋ ਕੀ ਕਰੀਏ ਇੱਥੇ ਹੁਣ? ਤੁਸੀਂ ਆਪ ਵੇਖੋ ਇਸ ਚੀਜ਼ ਨੂੰ ਵੀ ਅਸੀਂ 2000 ਚ ਗੰਗਾ ਨਾਲ 1800 2000 ਚ ਜਾਂਦੇ ਹਾਂ। ਕਈ ਵਾਰੀ ਬਿਲਕੁਲ ਪੂਅਰ ਪੇਸ਼ੈਂਟ ਆ ਜਾਂਦਾ, ਸਾਨੂੰ 1500 ਚ ਵੀ ਜਾਣਾ ਪੈਂਦਾ ਹੈ, ਠੀਕ ਹੈ। ਅਸੀਂ ਇਹਨਾਂ ਨੂੰ 500 ਦੇ ਕੇ 1000 ਦਾ ਤੇਲ, ਅਸੀਂ ਕਿੱਥੇ ਜਾਈਏ? ਜਿਹੜਾ ਕ੍ਰਿਸ਼ਨ ਕੁਮਾਰ ਹੈ, ਇਹਦੇ ਕੋਲ ਟੋਟਲ ਇੱਥੇ ਤਿੰਨ ਗੱਡੀਆਂ ਨੇ, ਜਿਹਦੇ ਚੋਂ ਦੋ ਗੱਡੀਆਂ ਦੇ ਪਾਸ ਨਹੀਂ, ਇੱਕ ਚ LPG ਲੱਗਿਆ ਹੈ। ਬਕਾਇਦਾ ਦੋ ਗੱਡੀਆਂ ਹੋਰ ਵੀ ਨੇ ਜਿਹੜੀਆਂ LPG ਚੱਲ ਰਹੀਆਂ। ਤੁਸੀਂ ਇਹ ਵੇਖੋ, ਦਿੱਲੀ 'ਚ ਕਿੱਡਾ ਵੱਡਾ ਕਾਂਡ ਹੋਇਆ ਸੀਗਾ, LPG ਕਾਰਨ ਹੋਇਆ ਸੀ, ਤਾਂ ਵੀ ਤੁਸੀਂ ਇਹ ਐਂਬੂਲੈਂਸ LPG ਚਲਾ ਰਹੇ ਨੇ। ਸਟਾਫ ਨੂੰ ਰਾਤ ਨੂੰ ਸ਼ਾਹੀ ਰੋਟੀ ਆਉਂਦੀ ਹੈ। ਜਿਹੜਾ ਸਾਡਾ ਆਪਦਾ ਕੰਮ ਹੈ, ਉਹ ਸਾਨੂੰ ਕੰਮ ਨਹੀਂ ਕਰਨ ਦੇ ਰਹੇ। ਸਾਡੇ ਕੋਲ ਐਂਬੂਲੈਂਸਾਂ ਪਾਸ ਨੇ, ਸਾਰੇ ਕਾਗਜ਼ ਹੋਣ ਦੇ ਬਾਵਜੂਦ ਵੀ ਅਸੀਂ ਸਾਰੇ ਦਿਨ ਬਹਿ ਬਹਿ ਕੇ ਵਾਪਸ ਘਰਾਂ ਨੂੰ ਰਾਤੀ ਚਲੇ ਜਾਂਦੇ ਹਾਂ।
ਅੰਦਰਲਾ ਸਟਾਫ ਹੈ ਜਿਹੜਾ ਕ੍ਰਿਸ਼ਨ ਨੂੰ ਫੋਨ ਕਰਦਾ?
ਹਾਂਜੀ ਸਰ, ਸ਼ਾਹੀ ਰੋਟੀ ਆਉਂਦੀ ਪਈ ਆ, ਪਰ ਪੇਸ਼ੈਂਟ ਦਾ 500 ਰੁਪਏ ਮਿਲਦਾ ਪਿਆ ਸਰ, ਹਰ ਕੋਈ ਕਰੂਗਾ।
ਕੀ ਮੰਗ ਕੀ ਕਰਦੇ ਹੋ ਜੀ ਪ੍ਰਸ਼ਾਸਨ?
ਸਰ, ਇਹ ਮੰਗ ਹੈ ਵੀ ਸਾਨੂੰ ਸਾਡੀ ਸੁਣਾਈ ਉਹ ਕੀਤੀ ਜਾਵੇ ਤੇ ਕੜੀ ਤੋਂ ਕੜੀ ਜਿਹੜੀ ਕਾਰਵਾਈ ਬਣਦੀ ਕੀਤੀ ਜਾਵੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜੂ ਹੈ ਜੀ।
ਕੀ ਕੰਮ ਕਰਦੇ ਹੋ?
ਐਂਬੂਲੈਂਸ ਚਲਾਉਂਦਾ ਸੀ ਬਾਹਰ ਤੇ ਸੋਨੂ ਗਰੋਵਰ ਦਾ ਫੋਨ ਆਇਆ, ਕਹਿੰਦਾ ਐਕਸੀਡੈਂਟ ਹੋਇਆ, ਤੁਸੀਂ ਇੱਕ ਵਾਰੀ ਨਾ ਆਪਣਾ ਜਾਣਕਾਰ ਹੈਗਾ, ਤੁਸੀਂ ਅੰਦਰ ਜਾ ਕੇ ਦੇਖੋ ਜੀ। ਤੇ ਅਸੀਂ ਅੰਦਰ ਜਾ ਕੇ ਦੇਖਿਆ ਤੇ ਉਹਦੇ ਬੰਦੇ ਦੀ ਲੱਤ ਟੁੱਟੀ ਹੋਈ ਸੀ ਤੇ ਇੱਥੇ ਕ੍ਰਿਸ਼ਨ ਐਂਬੂਲੈਂਸ ਵਾਲਾ ਉੱਥੇ ਖੜਾ ਸੀ ਤੇ ਉਹ ਉਹਨੂੰ ਕਹਿ ਰਿਹਾ ਸੀ ਵੀ ਇਹਨੂੰ ਬਾਹਰ ਭੇਜਣਾ ਹੈ, ਪੇਸ਼ੈਂਟ ਨੂੰ ਬਾਹਰ ਭੇਜਣਾ ਹੈ।
ਜੀ ਜੀ
ਤੇ ਉਸ ਤੋਂ ਬਾਅਦ ਹੋਇਆ ਕੀ ਜੀ, ਉਹ ਗੱਡੀ ਦੇ ਵਿੱਚ ਪਾ ਕੇ ਲਿਆਏ, ਸਟ੍ਰੈਚਰ 'ਤੇ ਪਾ ਕੇ ਲਿਆਏ ਤੇ ਜਿਹੜਾ ਮਰੀਜ਼ ਵਾਲਾ ਸੀ ਉਹਨੂੰ ਐ ਆਪਦੀ ਗੱਡੀ ਭੇਜਣੀ ਸੀ ਤੇ ਇੱਕ ਦੂਜੇ ਨਾਲ ਜੱਫਾ ਜਫਾਈ ਕਰੀ ਜਾ ਰਹੇ ਸੀ ਵੀ ਇੱਕ ਦੂਜੇ ਨਾਲ ਸਟ੍ਰੈਚਰ ਖਿੱਚੀ ਜਾਂਦੇ ਸੀ। ਮੈਂ ਸਿਰਫ ਇੰਨੀ ਗੱਲ ਕਹੀ ਸੀ, ਮਤਲਬ ਧੱਕਾ ਨਾ ਕਰੋ, ਮਰੀਜ਼ ਨੂੰ ਨਾ ਮਾਰੋ ਤੁਸੀਂ, ਵੀ ਇਹਨੂੰ ਕਿਸੇ ਵੀ ਜੋ ਵੀ ਗੱਡੀ 'ਚ ਲੈ ਕੇ ਜਾਣਾ ਲੈ ਜਾਓ, ਜਲਦੀ ਲੈ ਜਾਓ, ਵੀ ਅਗਲਾ ਐਕਸਰਾ ਉਕਸਰਾ ਕਰਾਉਣ ਜੋਗਾ ਹੈ।
ਜੀ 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 ਜੀ।
ਤੇ ਇੰਨੀ ਗੱਲ ਕੀਤੀ ਸੀ, ਜਿਹੜਾ ਉਹ ਕ੍ਰਿਸ਼ਨ ਦਾ ਡਰਾਈਵਰ ਹੈ ਪਵਨ, ਉਹ ਜੀ ਮੈਨੂੰ ਮਾਂ ਭੈਣ ਦੀ ਗਾਲਾਂ ਕੱਢਣ ਲੱਗਿਆ ਤੇ ਮੇਰੇ ਨਾਲ ਧੱਕਾ ਕਿਤੇ ਨਾਲੇ ਮੇਰੀ ਧੱਕਾਸ਼ਾਹੀ ਕਰਨ ਲੱਗਿਆ, ਮੇਰੇ ਨਾਲ ਮੈਨੂੰ ਗਾਲਾਂ ਗੂਲਾਂ ਕੱਢਣ ਲੱਗਿਆ, ਕਹਿੰਦਾ ਤੂੰ ਬਦਮਾਸ਼ ਹੈ, ਇਹ ਹੈ, ਤੂੰ ਜ਼ਿਆਦਾ ਚੌਧਰੀ ਬਣਦਾ। ਯਾਨੀ ਕਿ ਇਹਨੇ ਮੇਰੇ ਨਾਲ ਪੁੱਠੀ ਸਿੱਧਾ ਗੱਲਾਂ ਕੀਤੀਆਂ। ਤਾਂ ਕਰਕੇ ਮੈਂ ਉਹਨੂੰ ਕਿਹਾ ਵੀ ਤੂੰ ਮੇਰੀ ਗੱਲ ਸੁਣ, ਮੈਂ ਤਾਂ ਇੰਨੀ ਕੁ ਲਈ ਕਹੀ ਆ ਵੀ ਤੁਸੀਂ ਇੱਕ ਦੂਜੇ ਨਾਲ ਧੱਕਾ ਨਾ ਕਰੋ। ਮੈਂ ਗੱਡੀਆਂ ਤਾਂ ਸਾਡੇ ਕੋਲ ਵੀ ਹੈ, ਅਸੀਂ ਐਡਵਾਂਸ ਗੱਡੀ ਨਹੀਂ ਲਾਉਂਦੇ, ਤੁਸੀਂ ਐਡਵਾਂਸ ਗੱਡੀਆਂ ਲਾਉਂਦੇ ਹੋ, ਫਿਰ ਵੀ ਭਾਵੇਂ ਮਰੀਜ਼ ਨੇ ਜਾਣਾ ਨਹੀਂ ਜਾਣਾ, ਫਿਰ ਵੀ ਤੁਸੀਂ ਐਡਵਾਂਸ ਗੱਡੀਆਂ ਲਾ ਦਿੰਦੇ ਹੋ, ਇਹ ਕਿਹੜਾ ਤਰੀਕਾ ਹੈ? ਤੁਸੀਂ ਮਾੜਾ ਮੋਟਾ ਤਾਂ ਦਇਆ ਰਹਿਮ ਕਰੋ ਮਰੀਜ਼ ਉੱਤੇ।
ਤੇ ਉਸ ਤੋਂ ਬਾਅਦ ਅਸੀਂ SHO ਸਾਹਿਬ ਕੋਲ ਗਏ, ਐਪਲੀਕੇਸ਼ਨ ਦਿੱਤੀ। ਇਹਨਾਂ ਨੇ ਕੀਤੇ, ਪਹਿਲੇ ਮੈਂ ਸਿਟੀ 2 'ਚ ਗਿਆ, ਸਿਟੀ 2 'ਚ ਯਾਨੀ ਕਿ ਉੱਥੇ ਇੱਥੇ ਥਾਣੇ ਦੀ ਲੱਗਦੀ ਨਹੀਂ ਐਪਲੀਕੇਸ਼ਨ।
ਹਾਂ ਹਾਂ, ਉਹ ਸਿਟੀ 1 ਲੱਗਦਾ ਜੀ।
ਫਿਰ ਸਿਟੀ 1 'ਚ ਗਏ, ਇਹਨਾਂ ਨੇ ਕੀਤਾ ਜੀ, ਇਹ ਗੱਡੀ ਲੈ ਕੇ ਮੇਰੇ ਪਿੱਛੇ ਪਿੱਛੇ ਆਏ। ਪਤਾ ਨਹੀਂ ਇਹਦੇ ਨਾਲ ਕਿੰਨੇ ਬੰਦੇ ਸੀ, ਕੀ ਸਿਸਟਮ ਸੀ। ਪਹਿਲੇ ਵੀ ਇਹਨਾਂ ਨੇ ਕੋਈ ਇੱਕ ਦੋ ਵਾਰਦਾਤ ਕੀਤੀ ਇਹਨੇ। ਮੈਂ ਫਿਰ ਵਾਪਸ ਆ ਗਿਆ ਉੱਥੋਂ ਪੈਦਲ। ਮੈਂ ਫਿਰ ਸਿਟੀ 1 'ਚ, ਫਿਰ ਸਿਟੀ 1 ਦੇ ਵਿੱਚ ਵੀ ਮੇਰੇ ਨਾਲ ਪਿੱਛੇ ਪਿੱਛੇ ਗੱਡੀ ਲੈ ਕੇ ਗਏ ਆ। ਫਿਰ ਮੈਂ ਅੰਦਰ ਚਲ ਗਿਆ ਥਾਣੇ 'ਚ, ਮੈਂ ਫਿਰ ਐਪਲੀਕੇਸ਼ਨ ਦਿੱਤੀ ਉਹਨਾਂ ਦੇ ਖਿਲਾਫ।
ਨਹੀਂ, ਹਸਪਤਾਲ 'ਚ ਅੱਜ ਪਹਿਲੀ ਵਾਰੀ ਹੈਗਾ, ਅੱਗੇ ਵੀ ਐਂ ਹੁੰਦਾ ਹੈ?
ਹਮੇਸ਼ਾ ਹੀ ਹੁੰਦਾ ਜੀ, ਧੱਕਾ ਹੀ ਹੁੰਦਾ ਜੀ, ਬਹੁਤ ਜ਼ਿਆਦਾ ਧੱਕਾ ਹੁੰਦਾ ਹੈ। ਅਸੀਂ ਤਾਂ ਰੋਜ਼ ਹੀ ਦੇਖਦੇ ਹਾਂ, ਸਾਡੇ ਨਾਲ ਤਾਂ ਹਮੇਸ਼ਾ ਸਾਡੇ ਜਾਣਕਾਰ ਵੀ ਧੱਕੇ ਨਾਲ ਮਰੀਜ਼ਾਂ ਨੂੰ ਪਾ ਲੈਂਦੇ, ਜਿਹੜੇ ਸਾਡੇ ਆਪਦੇ ਖੁਦ ਦੇ ਹੁੰਦੇ ਨਾ, ਉਹਨਾਂ ਨੂੰ ਹੀ ਪਾ ਲੈਂਦੇ ਆ। ਸਾਡੇ ਨਾਲ ਰੋਜ਼ ਹੀ ਇਹ ਕੰਮ ਹੁੰਦਾ ਹੈ, ਇਹ ਤਾਂ ਪਰਮਾਨੈਂਟ ਕੰਮ ਹੈ। ਕੁਝ ਜਿਹੜੇ ਜਿਹੜੇ ਸਰਕਾਰੀ ਮੁਲਾਜ਼ਮ ਹੈਗੇ, ਜਿਹੜੇ ਡਾਕਟਰ ਹੈਗੇ, ਉਹ ਵੀ ਮਿਲੇ ਹੋਏ ਆ ਵੀ ਉਹ ਵੀ ਇਹਨਾਂ ਕੋਲ ਕਮਿਸ਼ਨ ਲੈਂਦੇ ਹੈਗੇ ਆ।
ਅੱਛਾ ਜੀ।
ਕਮਿਸ਼ਨ ਲੈਂਦੇ, ਉਹ ਇਹਨਾਂ ਨੂੰ ਫੋਨ ਕਰਕੇ ਬੁਲਾਉਂਦੇ ਜੀ ਸਾਰੇ, ਤੇ ਅਸੀਂ ਬਾਹਰ ਬੈਠੇ ਆ, ਸਾਨੂੰ ਤਾਂ ਫਿਰ ਗੇੜਾ ਚੱਕਣ ਨਹੀਂ ਦਿੰਦੇ। ਜਿਹੜਾ ਬੰਦਾ ਕਮਿਸ਼ਨ ਦਿੰਦਾ, ਰੋਟੀ ਪਾਣੀ ਖਰਚਾ ਜਿਹੜਾ ਕ੍ਰਿਸ਼ਨ ਲਾਲ ਆ, ਉਹੀ ਖਰਚਾ ਕਰਦਾ ਸਾਰੇ ਇਹਨਾਂ ਦਾ, ਰੋਟੀ ਪਾਣੀ ਖਵਾਉਂਦਾ। ਫਿਰ ਅਸੀਂ ਤਾਂ ਖਵਾਉਂਦੇ ਨਹੀਂ, ਸਾਨੂੰ ਤਾਂ ਪੜਦਾ ਪੈਂਦਾ ਨਹੀਂ, ਕਿਉਂਕਿ ਅਸੀਂ ਪ੍ਰਾਈਵੇਟ ਜਾਂਦੇ ਨਹੀਂ, ਅਸੀਂ ਸਰਕਾਰੀ ਹਸਪਤਾਲਾਂ 'ਚ ਜਿਹੜੇ ਮਰੀਜ਼ ਛੱਡਣਾ, ਅਸੀਂ ਤਾਂ ਸਰਕਾਰੀ ਹਸਪਤਾਲ ਦੀ ਗੱਲ ਕਰਦੇ ਹਾਂ।
ਜੀ ਜੀ ਜੀ।
ਤੇ ਅਸੀਂ ਸਰਕਾਰੀ 'ਚ ਛੱਡਣਾ, ਅਗਲੇ ਮਰੀਜ਼ ਨੂੰ ਪੁੱਛੀਦਾ ਹੁੰਦਾ ਵੀ ਤੂੰ ਕਿੱਥੇ ਜਾਣਾ, ਅਗਲਾ ਜਿੱਥੇ ਜਾਊਗਾ ਅਸੀਂ ਉੱਥੇ ਛੱਡਣਾ ਹੁੰਦਾ।
ਜੀ ਜੀ।
ਇਹ ਨਹੀਂ ਵੀ ਐਸੇ ਲੈ ਜਾਈਏ, ਪ੍ਰਾਈਵੇਟ ਲੈ ਜਾਈਏ, ਕਿੱਥੇ ਵੀ ਲੈ ਜਾਈਏ।
ਜੀ
ਇਹ ਇਹਨਾਂ ਦੀ ਪਹਿਲੇ ਸੈਟਿੰਗ। ਇਹ ਪਤਾ ਕੀ ਹੁੰਦਾ ਜੀ, ਸਾਰਾ ਰੋਲ ਹੈ ਕਮਿਸ਼ਨ ਦਾ, ਸਾਰਾ ਰੋਲ ਹੈ ਕਮਿਸ਼ਨ ਦਾ।
ਜੀ ਜੀ।
ਕਮਿਸ਼ਨ ਪਿੱਛੇ ਰੋਲਾ ਪੈਂਦਾ ਜੀ ਇਸ ਹਸਪੀਟਲ 'ਚ, ਕਿਉਂਕਿ ਕਮਿਸ਼ਨ ਕਿੱਥੋਂ ਦੇ ਦਈਏ ਅਸੀਂ? ਕਿਉਂਕਿ 1500 ਰੁਪਏ ਦਾ ਗੇੜਾ ਹੁੰਦਾ, 1800 ਰੁਪਏ ਦਾ ਗੇੜਾ ਹੁੰਦਾ, ਜਿਹਦੇ 500 ਰੁਪਏ ਹਸਪੀਟਲ 'ਚ ਕਮਿਸ਼ਨ ਦੇ ਦੀ, ਬਚਦੇ ਕੀ ਆ? 1000 ਦਾ ਗੰਗਾ ਨਗਰ ਦਾ ਤੇਲ ਲੱਗਿਆ, ਸਾਡੇ ਪੱਲੇ ਕੀ ਰਹਿ ਗਿਆ?
ਜੀ
ਸਾਡੇ ਤਾਂ ਦਿਹਾੜੀ ਵੀ ਨਹੀਂ ਪੱਲੇ ਪਈ।
ਜੀ ਜੀ।
ਬਠਿੰਡੇ ਦਾ ਗੇੜਾ 2500 ਦਾ ਹੁੰਦਾ, 500 ਇਹਨਾਂ ਨੂੰ ਦੇ ਦਈਏ ਤੇ ਕਿੱਥੇ ਲੈ ਦਈਏ? ਅਸੀਂ ਅੰਦਰ ਕਮਿਸ਼ਨ ਦਿੰਦੇ ਨਹੀਂ ਜੀ। ਇਹ ਹਾਂ, ਇਹ ਡਾਕਟਰ ਹੈ, ਕਈ ਮਿਲੇ ਹੋਏ ਇਹਦੇ ਨਾਲ, ਕ੍ਰਿਸ਼ਨ ਦੀ ਅੰਦਰ ਸੈਟਿੰਗ ਹੈਗੀ ਜੀ,
ਜੀ, ਅੰਦਰ ਕਮਿਸ਼ਨ ਲੈਂਦਾ ਕੌਣ ਕੌਣ ਹੈ ਜੀ? ਜੀ ਜੀ ਜੀ। ਪੁਲਿਸ ਨੂੰ ਸ਼ਿਕਾਇਤ ਦਿੱਤੀ ਤੁਸੀਂ?
ਅੰਦਰ ਸੈਟਿੰਗ ਹੈ। ਜਿੰਨੇ ਵੀ ਗੱਡੀਆਂ ਜਾਂਦੀਆਂ ਇਹਨਾਂ ਦੀ ਜਾਂਦੀਆਂ ਨੇ, ਆਪਣੀ ਕੋਈ ਗੱਡੀ ਨਹੀਂ ਜਾਂਦੀ। ਸਾਡੇ ਤਾਂ ਕੋਈ ਵੀ ਜਾਣਕਾਰ ਬੰਦਾ ਤਾਂ ਵੀ ਇਹ ਧੱਕੇ ਨਾਲ ਪਾ ਲੈਂਦੇ।